ਪਹਿਲੀ ਚੀਜ਼ ਤਾਂ ਜਦੋਂ ਹੀ ਗੱਲ ਕੋਈ ਸਿੱਖ ਖੜ੍ਹਾ ਹੋ ਕੇ ਕਰਦਾ, ਉਹ ਸਿਰਫ ਉਹਨੂੰ ਅਲੱਗ ਕਰ ਦਿੱਤਾ ਜਾਂਦਾ, ਸਿੱਖੀ ਦੀ ਗੱਲ ਕਰ ਰਿਹਾ। ਇਸੇ ਲਈ ਸਾਡੇ ਚੋਟੀ 'ਤੇ ਜਿੰਨੇ ਵੀ ਪਹੁੰਚੇ ਨੇ, ਉਹਨਾਂ ਨੂੰ ਹਮੇਸ਼ਾ ਹੀ ਅਲੱਗ ਥਲੱਗ ਕਰਕੇ ਇੱਕ ਮਜ਼ਾਕ ਦਾ ਪਾਤਰ ਬਣਾ ਦਿੱਤਾ ਜਾਂਦਾ। ਤੇ ਅਸੀਂ ਗੱਲ ਬਹੁਤ ਉੱਚੀਆਂ ਕਰ ਰਹੇ ਹਾਂ, ਬਹੁਤ ਉੱਚੀਆਂ ਗੱਲਾਂ ਕਰ ਰਹੇ ਹਾਂ, ਤੇ ਜਿਹੜੇ ਸਾਡੇ ਬੱਚਿਆਂ ਨੂੰ ਇਹ ਇਤਿਹਾਸ ਹੀ ਨਹੀਂ ਪਤਾ, ਜਿਨ੍ਹਾਂ ਨੇ ਆਪਣਾ ਨਾਮਣਾ ਆਪਣੀ ਮਿਹਨਤ ਨਾਲ ਖੱਟਿਆ, ਅਸੀਂ ਤਾਂ ਉਹਨਾਂ ਨੂੰ ਵੀ ਉਹ ਸ਼ਾਬਾਸ਼ੀ ਨਹੀਂ ਦੇ ਸਕੇ ਕਿ ਇੱਕ ਨਹੀਂ, ਦੋ ਨਹੀਂ, ਬਾਰਾਂ ਜਥੇਬੰਦੀਆਂ ਇਕੱਲੀਆਂ ਸਿੱਖਾਂ ਦੀਆਂ ਨੇ ਜੋ ਆਪੋ ਵਿੱਚ ਖਿੱਚੋਤਾਣ ਕਰ ਰਹੀਆਂ ਨੇ, ਉਹ ਇਕੱਠੀਆਂ ਨਹੀਂ ਹੋ ਸਕੀਆਂ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਿ ਮੇਰੇ ਵਰਗੀ ਨਿਮਾਣੀ ਨੂੰ ਇੱਥੇ ਤੁਸੀਂ ਬੁਲਾਇਆ ਅਤੇ ਮੈਨੂੰ ਸਮਾਂ ਵੀ ਦਿੱਤਾ। ਜਿੱਥੋਂ ਤੱਕ ਬੁੱਧੀਜੀਵੀ ਦੀ ਦਾ ਜ਼ਿਕਰ ਕੀਤਾ ਗਿਆ, ਇਸ ਥਾਂ 'ਤੇ ਬੁੱਧੀਜੀਵੀਆਂ ਦੀ ਕਮੀ ਨਹੀਂ ਹੈ, ਅਤੇ ਜਿਸ ਸ਼ਖਸੀਅਤ ਦੀ ਅਸੀਂ ਗੱਲ ਅੱਜ ਕਰ ਰਹੇ ਹਾਂ, ਮੇਰਾ ਖਿਆਲ ਹੈ ਉਸ ਤੋਂ ਉੱਚਾ ਸ਼ਾਇਦ ਕੋਈ ਇੱਥੇ ਲੱਭਣਾ ਵੀ ਨਹੀਂ। ਦੋ ਤਿੰਨ ਚੀਜ਼ਾਂ ਦਾ ਜ਼ਿਕਰ ਕਰਦੇ ਹਾਂ। ਸਿਰਫ ਇੱਕ ਦਿਨ ਪਹਿਲਾਂ ਹੈਦਰਾਬਾਦ ਤੋਂ ਪੇਪਰ ਲੈਣ ਗਏ ਸਾਂ, ਵਾਪਸ ਆਏ ਹਾਂ। ਨਾਮਵਰ ਜਿੰਨੇ ਵੀ ਕੌਫੀ ਦੇ ਅੰਤਰਰਾਸ਼ਟਰੀ, ਜੋ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕੌਫੀ ਦੀਆਂ ਸ਼ਾਪਸ ਤੋਂ ਲੈ ਕੇ ਕੋਈ ਵੀ ਹੋਰ ਅੰਤਰਰਾਸ਼ਟਰੀ ਜਿੰਨੀਆਂ ਵੀ ਕੋਈ ਖਰੀਦੋ ਫਰੋਖਤ ਦੀਆਂ ਦੁਕਾਨਾਂ ਚੋਟੀ ਦੀਆਂ ਹੋਣਗੀਆਂ, ਮੈਂ ਕਿਤੇ ਵੀ ਹਿੰਦੀ ਸ਼ਬਦ ਵੇਖਿਆ ਨਹੀਂ। ਬਹੁਤੀਆਂ 'ਤੇ ਅੰਗਰੇਜ਼ੀ ਵੀ ਨਹੀਂ ਸੀ, ਕੱਲੀ ਸਿਰਫ ਉਹਨਾਂ ਦੀ ਜ਼ਬਾਨ ਦੇ ਫੱਟੇ ਸੀ। ਇਹ ਫਖਰ ਕਰਨਾ ਅਸੀਂ ਪੰਜਾਬੀ ਭੁੱਲ ਗਏ ਹਾਂ। ਸਿੱਖਾਂ ਨੂੰ ਵੱਖ ਸਿਰਫ ਕੀਤਾ ਹੀ ਤਾਂ ਗਿਆ ਕਿ ਸਭ ਤੋਂ ਪਹਿਲਾਂ ਇਹਨਾਂ ਦੇ ਵਿੱਚੋਂ ਬੁੱਧੀਜੀਵੀ ਖਤਮ ਕਰ ਦਿੱਤੇ ਜਾਣ ਅਤੇ ਸਾਡੇ ਤੋਂ ਜ਼ਬਾਨ ਖੋਹ ਲਈ ਜਾਏ। ਅਸੀਂ ਉਸ ਬਾਬਤ ਚਿੰਤਿਤ ਨਹੀਂ। punjab ਵਿੱਚ ਸਕੂਲਾਂ ਵਿੱਚ, ਜਿਵੇਂ ਹੁਣੇ ਜ਼ਿਕਰ ਕੀਤਾ, ਸਾਡੀ ਵੀ ਇੱਕ ਟਰਸਟ ਹੈ ਛੋਟੀ ਜਿਹੀ, ਜਿਸ ਵਿੱਚ ਅਸੀਂ ਖੁਦਕੁਸ਼ੀ ਕੀਤੇ ਕਿਸਾਨਾਂ ਦੀਆਂ ਬੇਟੀਆਂ ਨੂੰ ਪੜ੍ਹਾਉਂਦੇ ਹਾਂ, ਉਹਨਾਂ ਦੀਆਂ ਫੀਸਾਂ ਦੇਣ ਜੋਗੇ ਕੁਦਰਤ ਨੇ, ਵਾਹਿਗੁਰੂ ਨੇ ਬਣਾ ਦਿੱਤਾ। ਉਹਨਾਂ ਦੇ ਸਕੂਲਾਂ ਵਿੱਚ ਪੰਜਾਬੀ ਨਹੀਂ ਬੋਲੀ ਜਾਂਦੀ। ਮੈਂ ਰਿਮੋਟ ਏਰੀਆਜ਼ ਦੀ ਵੀ ਉੱਥੇ ਗੱਲ ਕਰ ਰਹੀ ਹਾਂ ਕਿ ਕੀ ਫਿਰੋਜ਼ਪੁਰ, ਕੀ ਫਾਜ਼ਿਲਕਾ ਤੋਂ ਲੈ ਕੇ ਸਕੂਲਾਂ ਵਿੱਚ ਪੰਜਾਬੀ ਨਹੀਂ ਹੈ। ਸਿੱਖ ਹਿਸਟਰੀ, ਸਿੱਖ ਇਤਿਹਾਸ ਗਾਇਬ ਹੈ। ਜਿੱਥੋਂ ਸਾਡੀ ਅਗਲੀ ਪਨੀਰੀ ਨੇ ਜੁੜਨਾ ਜਾਂ ਮਾਣ ਮਹਿਸੂਸ ਕਰਨਾ, ਉਹ ਮਨਫੀ ਹੈ। ਕਿਤੇ ਵੀ ਉਹਨਾਂ ਨੂੰ ਇਸ ਬਾਬਤ ਕੁਛ ਵੀ ਪਤਾ ਨਹੀਂ ਹੈ। ਜੇ ਸਾਡੇ ਤੋਂ ਜ਼ਬਾਨ ਖੋਹ ਲਈ ਗਈ, ਸਾਡੇ ਤੋਂ ਸਾਡਾ ਇਤਿਹਾਸ ਖੋਹ ਲਿਆ ਗਿਆ, ਤਾਂ ਫਿਰ ਅਗਲੀ ਪਨੀਰੀ ਕਿਸ ਸੋਚ ਨਾਲ ਜੁੜੇ? ਫਰਾਂਸ ਵਿੱਚ ਮੈਂ ਇੱਕ ਸਕੂਲ ਵਿੱਚ ਮੈਨੂੰ ਸੱਦਾ ਆਇਆ ਸੀ ਉੱਥੇ ਗੱਲ ਕਰਨ ਨੂੰ।
ਪੰਜਾਬੀ ਪਹਿਰਾਵੇ ਵਿੱਚ ਸਾਂ ਮੈਂ, ਸੂਟ ਪਾ ਕੇ ਗਈ ਸੀ ਉੱਥੇ। ਪੰਜਵੀਂ ਜਮਾਤ ਦਾ ਬੱਚਾ ਮੈਨੂੰ ਉੱਠ ਕੇ ਪੁੱਛ ਰਿਹਾ ਕਿ ਤੁਸੀਂ ਉਸੇ ਰਿਲੀਜਨ ਨਾਲ ਜੁੜੇ ਹੋ ਜਿਹੜੇ ਸਿਰਫ ਆਪਣੀ ਕਿਰਪਾਨ ਲਈ ਰੌਲਾ ਰੱਪਾ ਪਾਉਂਦੇ ਰਹਿੰਦੇ ਆ? ਬਸ ਇੰਨੀ ਕੁ ਸੋਚ ਸੀ ਉਹਦੀ। ਮੈਂ ਉੱਥੇ ਖੜ੍ਹ ਕੇ ਉਹਨਾਂ ਨੂੰ ਦੱਸਿਆ ਕਿ ਕੌਣ ਨੇ ਸਾਡੇ ਛੋਟੇ ਸਾਹਿਬਜ਼ਾਦੇ, ਕੀ ਹੋਇਆ ਸੀ ਸਾਡਾ ਉਹਦੇ ਵਿੱਚ ਅਤੇ ਕਿਉਂ, ਯਾਨੀ ਉਹਨਾਂ ਬੱਚਿਆਂ ਦੇ ਵੀ ਅੱਖਾਂ 'ਚੋਂ ਹੰਝੂ ਸਨ। ਪਰ ਇਹਦਾ ਮਤਲਬ ਹੈ ਅਸੀਂ ਬਹੁਤ ਮਾਰ ਖਾਧੀ ਏ। ਸਾਡੇ ਬੁੱਧੀਜੀਵੀ, ਅਸੀਂ ਆਪਣੇ ਹੀ ਨਿੱਕੇ ਜਿਹੇ ਇਕੱਠ ਦੇ ਵਿੱਚ ਬੋਲ ਕੇ ਬਹੁਤ ਖੁਸ਼ ਹੋ ਜਾਂਦੇ ਹਾਂ ਕਿ ਅਸੀਂ ਇੱਥੇ ਤੱਕ ਪਹੁੰਚ ਕਰ ਲਈ, ਆਪਣਿਆਂ ਨੂੰ ਸੁਣਾ ਲਿਆ। ਪਰ ਜਦੋਂ ਗੱਲ ਆਉਂਦੀ ਹੈ ਕਿ ਸਾਡੇ ਚੋਟੀ ਦੇ ਲੋਕ ਬੁੱਧੀਜੀਵੀ ਜਾਪਾਨ ਵਿੱਚ ਵੀ ਬੈਠੇ ਨੇ, ਕਿ ਉਹਨਾਂ ਨੇ ਜਾਪਾਨੀ ਜ਼ਬਾਨ ਵਿੱਚ ਸਾਡੇ ਇਤਿਹਾਸ ਬਾਰੇ ਉੱਥੇ ਕੁਛ ਜਾਣਕਾਰੀ ਦਿੱਤੀ? ਕਿ ਅਸੀਂ ਹੋਰਨਾਂ ਇੱਥੇ ਹਿੰਦੁਸਤਾਨ ਦੇ ਵੱਖੋ ਵੱਖਰੇ ਸੂਬਿਆਂ ਵਿੱਚ ਕੀ ਅਸੀਂ ਆਪਣੇ ਇਤਿਹਾਸ ਬਾਰੇ, ਆਪਣੇ ਪਿਛੋਕੜ ਬਾਰੇ ਕੁਛ ਦੱਸ ਸਕੇ? ਉਹਨਾਂ ਨੂੰ ਪਤਾ ਨਹੀਂ। ਇਹਦਾ ਮਤਲਬ ਸਪਸ਼ਟ ਹੈ ਕਿ ਅਸੀਂ ਖੰਡ ਘੋਲ ਕੇ ਆਪਣਿਆਂ ਨੂੰ ਹੀ ਖਵਾ ਰਹੇ ਹਾਂ, ਮੂੰਹ ਮਿੱਠਾ ਕਰ ਰਹੇ ਹਾਂ, ਆਪਣੇ ਆਪ 'ਚ ਹੀ ਖੁਸ਼ੀ ਸਾਂਝੀ ਕਰ ਲੈਂਦੇ ਹਾਂ ਅਤੇ ਫਿਰ ਅਸੀਂ ਦੂਸਰਿਆਂ 'ਤੇ ਉਂਗਲ ਚੱਕਦੇ ਹਾਂ, ਇਹ ਸਾਡੇ ਬਾਰੇ ਕੀ ਜਾਣਦੇ ਨੇ। ਜੇ ਫਰਾਂਸ ਦੇ ਇੱਕ ਸਕੂਲ 'ਚ ਪੰਜਵੀਂ 'ਚ ਪੜ੍ਹਦੇ ਬੱਚੇ ਨੂੰ ਸਿਰਫ ਇੰਨਾ ਪਤਾ ਇਹ ਕੋਈ ਉਹ ਨੇ ਜਿਹੜੇ ਬਸ ਲੜਦੇ ਹੀ ਨੇ, ਇਹਨਾਂ ਦਾ ਕੰਮ ਸਿਰਫ ਲੜਨਾ, ਹੋਰ ਇਹਨਾਂ ਨੂੰ ਕੁਛ ਨਹੀਂ ਆਉਂਦਾ, ਵੀ ਇਹ ਸਿਰਫ ਆਪਣੀ ਕਿਰਪਾਨ ਲਈ ਲੜੀ ਜਾਂਦੇ ਨੇ। ਇਹ ਤਾਂ ਕੋਈ ਜਾਣਕਾਰੀ ਉੱਥੇ ਜਾਣ ਦਾ ਮਤਲਬ ਨਾ ਹੋਇਆ। ਜਿੱਥੋਂ ਤੱਕ ਸਿੱਖੀ ਦੀ ਗੱਲ ਹੈ, ਦੋ ਚੀਜ਼ਾਂ ਬੜੀਆਂ ਸਪਸ਼ਟ ਮੇਰੇ ਤੋਂ ਪਹਿਲਾਂ ਬਹੁਤ ਵਧੀਆ ਤੌਰ ਤਰੀਕੇ ਦੱਸਿਆ ਗਿਆ। ਪਹਿਲੀ ਚੀਜ਼ ਤਾਂ ਜਦੋਂ ਹੀ ਗੱਲ ਕੋਈ ਸਿੱਖ ਖੜ੍ਹਾ ਹੋ ਕੇ ਕਰਦਾ, ਉਹ ਸਿਰਫ ਉਹਨੂੰ ਅਲੱਗ ਕਰ ਦਿੱਤਾ ਜਾਂਦਾ, ਸਿੱਖੀ ਦੀ ਗੱਲ ਕਰ ਰਿਹਾ। ਇਸੇ ਲਈ ਸਾਡੇ ਚੋਟੀ 'ਤੇ ਜਿੰਨੇ ਵੀ ਪਹੁੰਚੇ ਨੇ, ਉਹਨਾਂ ਨੂੰ ਹਮੇਸ਼ਾ ਹੀ ਅਲੱਗ ਥਲੱਗ ਕਰਕੇ ਇੱਕ ਮਜ਼ਾਕ ਦਾ ਪਾਤਰ ਬਣਾ ਦਿੱਤਾ ਜਾਂਦਾ। ਹੁਣੇ ਜਿਹੇ ਇੱਕ ਸੱਜਣ ਦੀ, ਜਿਨ੍ਹਾਂ ਕੋਲ ਮੈਂ ਜਾ ਕੇ ਦੋ ਵਾਰ ਉਹਨਾਂ ਨੂੰ ਮਿਲ ਆਈ ਹਾਂ, ਜਿਨ੍ਹਾਂ ਨੂੰ ਉਸ ਥਾਂ 'ਤੇ ਲਾਸ ਏਂਜਲਸ ਦੇ ਵਿੱਚ ਡਾਕਟਰ ਅਮਰਜੀਤ ਸਿੰਘ ਮਰਵਾਹਾ ਦੀ ਵਿੱਚ ਮੈਂ ਜ਼ਿਕਰ ਕਰਦਿਆਂ, ਉਹਨਾਂ ਨੂੰ ਉਹਨਾਂ ਉੱਥੇ ਮੇਅਰ ਸੀ ਮਲੀਬੂ ਦੇ, ਆਪਣਾ ਘਰ ਦਿੱਤਾ ਉੱਥੇ ਗੁਰਦੁਆਰਾ ਸਾਹਿਬ ਬਣਾਉਣ ਲਈ, ਉੱਥੇ ਦੇ ਚੌਂਕ ਦਾ ਨਾਂ ਉਹਨਾਂ ਦੇ ਉੱਤੇ ਹੈ ਅਤੇ ਉਸ ਥਾਂ 'ਤੇ ਉਹਨਾਂ ਦਾ ਬਤੌਰ ਉੱਥੋਂ ਦੇ ਲੋਕਾਂ ਵਿੱਚ ਉਹਨਾਂ ਨੂੰ Sikh King of Los Angeles ਦਾ ਖਿਤਾਬ ਮਿਲਿਆ ਹੋਇਆ। ਲੋਕ ਅਦਬ ਨਾਲ ਉਹਨਾਂ ਦਾ ਜ਼ਿਕਰ ਕਰਦੇ ਨੇ, ਗੱਲ ਕਰਦੇ ਨੇ ਅਤੇ ਜਿੰਨਾ ਮੇਰਾ ਖਿਆਲ ਹੈ ਦਾਨ ਉਹਨਾਂ ਨੇ ਦਿੱਤਾ, ਓਨਾ ਸ਼ਾਇਦ ਉਸ ਇਲਾਕੇ 'ਚ ਕੋਈ ਦੇ ਨਹੀਂ ਸਕਿਆ। ਜਿੱਥੇ ਵੀ ਕਿਤੇ ਲੋੜਵੰਦ ਹੁੰਦਾ, ਲਾਸ ਏਂਜਲਸ 'ਚ ਜਾ ਕੇ ਗੱਲ ਕਰੋ ਤਾਂ ਉਹ ਕਹਿਣਗੇ ਉਹਨਾਂ ਨੂੰ ਜਾ ਕੇ ਮਿਲ ਲਓ।
ਕੋਟਕਪੂਰਾ ਜੋ ਅੱਜ ਹੈ, ਉਹਦਾ ਸਾਰਾ ਨੁਹਾਰ ਬਦਲਣ ਵਾਲਾ ਉਹੀ ਇਨਸਾਨ ਸੀ। ਪਰ ਕੋਟਕਪੂਰੇ ਦੇ ਵਿੱਚ ਮੈਂ ਸਕੂਲਾਂ 'ਚ ਜਾ ਕੇ ਲੈਕਚਰ ਦੇ ਆਈ ਹਾਂ, ਜਦੋਂ ਮੈਂ ਉਹਨਾਂ ਦਾ ਜ਼ਿਕਰ ਕਰਦੀ ਹਾਂ ਤਾਂ ਕੋਟਕਪੂਰੇ ਦੇ ਵਿੱਚ ਪੜ੍ਹਦੇ ਸਿੱਖ ਬੱਚਿਆਂ ਨੂੰ ਵੀ ਉਹਨਾਂ ਬਾਰੇ ਪਤਾ ਨਹੀਂ ਹੈ। ਇਹ ਅਸਲੀਅਤ ਹੈ ਅਤੇ ਅਸੀਂ ਗੱਲ ਬਹੁਤ ਉੱਚੀਆਂ ਕਰ ਰਹੇ ਹਾਂ, ਬਹੁਤ ਉੱਚੀਆਂ ਗੱਲਾਂ ਕਰ ਰਹੇ ਹਾਂ, ਅਤੇ ਜਿਹੜੇ ਸਾਡੇ ਬੱਚਿਆਂ ਨੂੰ ਇਹ ਇਤਿਹਾਸ ਹੀ ਨਹੀਂ ਪਤਾ, ਉਹਨਾਂ ਨੇ ਅਗਾਂਹ ਕੀ ਤੁਰਨਾ? ਕਿ ਸਾਡੇ ਜੋ ਵੱਖੋ ਵੱਖਰੇ ਥਾਵਾਂ 'ਤੇ ਬੈਠੇ ਨੇ, ਜਿਨ੍ਹਾਂ ਨੇ ਆਪਣਾ ਨਾਮਣਾ ਆਪਣੀ ਮਿਹਨਤ ਨਾਲ ਖੱਟਿਆ, ਅਸੀਂ ਤਾਂ ਉਹਨਾਂ ਨੂੰ ਵੀ ਉਹ ਸ਼ਾਬਾਸ਼ੀ ਨਹੀਂ ਦੇ ਸਕੇ, ਉਹਨਾਂ ਨੂੰ ਵੀ ਵੱਖ ਕਰ ਦਿੱਤਾ। ਕਿਉਂਕਿ ਉੱਥੇ ਜਾ ਕੇ ਮੈਨੂੰ ਪਤਾ ਲੱਗਿਆ ਸੀ ਕਿ ਇੱਕ ਨਹੀਂ, ਦੋ ਨਹੀਂ, ਬਾਰਾਂ ਜਥੇਬੰਦੀਆਂ ਇਕੱਲੀਆਂ ਸਿੱਖਾਂ ਦੀਆਂ ਨੇ ਜੋ ਆਪੋ ਵਿੱਚ ਖਿੱਚੋਤਾਣ ਕਰ ਰਹੀਆਂ ਨੇ, ਉਹ ਇਕੱਠੀਆਂ ਨਹੀਂ ਹੋ ਸਕੀਆਂ। ਜਨਰਲ ਸ਼ਬੇਗ ਸਿੰਘ, ਜਿਸ ਹੀਰੋ ਨੂੰ ਸਾਡੀ ਇੱਥੇ ਦੀਆਂ ਸਰਕਾਰਾਂ ਨੇ ਢਾਇਆ, ਮੁਕਤੀ ਵਾਹਿਨੀ ਦਾ ਹੀਰੋ, ਜਿਸ ਢੰਗ ਨਾਲ ਉਸ ਨੂੰ ਅਸੀਂ ਫਰਸ਼ 'ਤੇ ਸੁੱਟਿਆ ਅਤੇ ਨਕਾਰ ਦਿੱਤਾ। ਕਿੰਨੀਆਂ ਕੁ ਸੰਸਥਾਵਾਂ ਸੀ ਜਿਹੜੀਆਂ ਹੱਕ ਵਿੱਚ ਉਦੋਂ ਖੜ੍ਹੀਆਂ ਹੁੰਦੀਆਂ ਕਿ ਭਾਈ ਇਹਦੀ ਕੀ ਗਲਤੀ ਸੀ ਅਤੇ ਕਿਸ ਚੀਜ਼ ਲਈ ਇੱਕ ਫਰੇਮ, ਲੱਕੜ ਦਾ ਫਰੇਮ, ਜਿਸ ਪਿੱਛੇ ਉਹਨਾਂ ਨੂੰ ਕਿਵੇਂ ਧੂਹ ਕੇ ਲਾਹਿਆ ਗਿਆ ਅਤੇ ਕਿਸ ਹੱਦ ਤੱਕ ਜ਼ਲੀਲ ਕੀਤਾ ਗਿਆ, ਉਸ ਹੀਰੋ ਤੋਂ ਉੱਪਰ ਕੌਣ ਹੋਣਾ ਸੀ? ਜਿੰਨੇ ਇਤਿਹਾਸਿਕ ਤੱਥ ਫੌਜਾਂ ਦੇ ਵਿੱਚ ਮੁਖੀ ਦੇ ਵਜੋਂ ਹੋਣ ਜਾਂ ਬਹਾਦਰੀ ਦੀਆਂ ਮਿਸਾਲਾਂ ਹੋਣ, ਇਹ ਸਾਰੀਆਂ ਮਨਫੀ ਕਿਉਂ ਨੇ? ਭਾਰਤ ਦੇ ਵੱਖੋ ਵੱਖਰੇ ਹਿੱਸਿਆਂ ਵਿੱਚ ਮਿਲਟਰੀ ਅਕੈਡਮੀਜ਼ ਵਿੱਚ ਮੈਨੂੰ ਜਾਣ ਦਾ ਮੌਕਾ ਮਿਲਿਆ। ਉਹਨਾਂ ਥਾਵਾਂ 'ਤੇ ਬੜੇ ਵੱਡੇ ਵੱਡੇ ਸਾਰੇ ਪੂਰੇ ਅਲੱਗ-ਅਲੱਗ ਦਿੱਗਜਾਂ ਦੇ ਨਾਮ ਹੋਣਗੇ, ਪਰ ਜੇ ਕਿਤੇ ਸਰਦਾਰ ਦਾ ਕਿਤੇ ਵਿਰਲਾ ਟਾਵਾਂ ਦਿਸ ਜਾਏ, ਸਿਰਫ ਉਹੀ ਦਿਖਦਾ ਜਿਹੜਾ ਬਿਨਾਂ ਦਸਤਾਰ ਦੇ ਹੋਵੇ। ਦਸਤਾਰਾਂ ਤੋਂ ਕੀ ਡਰ ਆਉਂਦਾ, ਭੈ ਆਉਂਦਾ? ਇਹ ਕਿਉਂ ਸਾਡੇ ਮਗਰ ਇਸ ਤਰੀਕੇ ਦੀ ਸੋਚ ਤੋਰੀ ਗਈ ਕਿ ਜਿੱਥੇ ਵੀ ਕਿਤੇ ਸਿੱਖ ਵਿਦਵਾਨ ਖੜ੍ਹਾ ਹੋ ਜਾਏ, ਸਿਰਫ ਤੇ ਸਿਰਫ ਮਜ਼ਾਕ ਦਾ ਪਾਤਰ ਬਣਾਇਆ ਜਾਂਦਾ? ਵੱਡੀ ਪੱਧਰ 'ਤੇ ਸਾਡੇ ਮਗਰ ਇਹੋ ਜਿਹੀਆਂ ਟਰੋਲਿੰਗ ਲਈ ਲੱਗੇ ਹੋਏ ਨੇ ਗੁੱਟ, ਜਿਹੜੇ ਸਿਰਫ ਸਿੱਖਾਂ ਦੇ ਬਾਰਾਂ ਵਜੇ ਤੱਕ ਸੀਮਤ ਹੋ ਚੁੱਕੇ ਨੇ, ਅਤੇ ਸਾਡੇ ਬੱਚੇ ਅਫਸੋਸ ਕਿ ਉਹਦੇ 'ਤੇ ਖਿੜਖਿੜਾ ਕੇ ਆਪ ਹੀ ਹੱਸਦੇ ਨੇ। ਵਡੱਪਣ ਹੁੰਦਾ ਆਪਣੇ ਬਾਰੇ ਹੱਸ ਲੈਣਾ, ਕੋਈ ਛੋਟੀ ਗੱਲ ਨਹੀਂ ਹੁੰਦੀ, ਪਰ ਉਹਦੇ ਵਿੱਚ ਜਿਹੜਾ ਤਿੱਖਾ ਮਜ਼ਾਕ ਅਤੇ ਤੁਹਾਡਾ ਆਤਮ ਸਨਮਾਨ ਖਤਮ ਕਰਨਾ, ਤੁਹਾਡੀ ਅਣਖ ਮਾਰ ਦੇਣੀ, ਇਹ ਕਿੱਥੋਂ ਦਾ ਜਾਇਜ਼ ਢੰਗ ਹੈ? ਅਤੇ ਫਿਰ ਆਵਾਜ਼ ਚੁੱਕਣ ਲੱਗਿਆਂ ਅਸੀਂ ਸਾਰੇ ਕੰਬਦੇ ਹਾਂ। ਅਸੀਂ ਆਪ ਆਪਣੇ ਵੱਲ ਉੱਠਦੀਆਂ ਉਂਗਲਾਂ ਨਹੀਂ ਦੇਖਦੇ, ਅਸੀਂ ਸੀਮਤ ਹਾਂ ਕਿਸੇ ਭੈ ਦੇ ਅੰਦਰ ਕਿ ਸਾਨੂੰ ਕੋਈ ਕਹਿ ਨਾ ਦਵੇ, ਅਸੀਂ ਅਲੱਗ ਥਲੱਗ ਕਿਤੇ ਬਹਿ ਜਾਈਏ। ਬਸ ਇੱਕ ਮੇਨ ਨੁਕਤਾ ਜੋ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਸਮਝਾ ਸਕੇ ਕਿ ਆਖਰ ਕੀ ਸੀ ਕਿ ਹਜ਼ਾਰਾਂ ਦੀ ਗਿਣਤੀ ਨਾਲ ਉਂਗਲਾਂ 'ਤੇ ਗਿਣਨ ਵਾਲੇ ਦਸ ਬਾਰਾਂ ਜਣੇ ਕਿਵੇਂ ਲੜ ਜਾਂਦੇ ਸਨ।
ਉਹ ਲੜਦੇ ਸਨ ਆਪਣੇ ਅੰਦਰਲੀ ਅਣਖ ਨਾਲ, ਆਪਣੇ ਅੰਦਰਲੀ ਸੁੱਚ ਦੇ ਨਾਲ, ਆਪਣੀ ਅੰਦਰਲੀ ਹਲੀਮੀ ਦੇ ਨਾਲ, ਨਿਮਰਤਾ ਦੇ ਨਾਲ, ਪਰ ਇੱਕ ਅਟੁੱਟ ਵਿਸ਼ਵਾਸ ਦੇ ਨਾਲ। ਉਹ ਵਿਸ਼ਵਾਸ ਸਾਡਾ ਜੇ ਡੋਲ ਗਿਆ ਤਾਂ ਸਾਡੀ ਹੋਂਦ ਖਤਮ ਹੈ। ਜੇ ਸਿੱਖੀ ਖੜ੍ਹੀ ਏ ਤਾਂ ਅਸੀਂ ਸਪਸ਼ਟ ਇੱਕ ਰੂਪ 'ਚ ਸੁਨੇਹਾ ਹੀ ਨਹੀਂ ਦੇ ਸਕੇ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਅਸੀਂ ਇਹ ਦੱਸ ਹੀ ਨਹੀਂ ਸਕੇ। ਅਸੀਂ ਸਿਰਫ ਮਜ਼ਾਕ ਦੇ ਪਾਤਰ ਹਾਂ ਵਿਸ਼ਵ ਪੱਧਰ 'ਤੇ। ਜਿੱਥੇ ਵੀ ਭਾਜੀ ਜਾਣਦੇ ਨੇ, ਗੁਰਪ੍ਰੀਤ ਭਾਜੀ, ਭਾਵੇਂ ਅਸੀਂ ਯੂ ਐਨ ਵਿੱਚ ਗਏ ਹੋਈਏ, ਭਾਵੇਂ ਵੱਖੋ ਵੱਖਰੀਆਂ ਪਾਰਲੀਮੈਂਟਾਂ ਵਿੱਚ ਦੁਨੀਆ ਦੀਆਂ ਜਿੱਥੇ ਵੀ ਗਏ ਹੋਈਏ, ਮੈਂ ਬਹੁਤ ਸਾਰੀਆਂ ਥਾਵਾਂ 'ਤੇ ਉਹਨਾਂ ਦੇ ਬਾਬਤ ਚੰਗੀ ਤਰੀਕੇ ਸਮਝ ਕੇ ਆਈ ਹਾਂ। ਉਹਨਾਂ ਥਾਵਾਂ 'ਤੇ, ਉਹਨਾਂ ਮੁਲਕਾਂ ਵਿੱਚ ਸਿੱਖਾਂ ਦੀ ਭਾਵੇਂ ਇੱਜ਼ਤ ਹੋਵੇ, ਪਰ ਉਹ ਥਾਂ ਜਦੋਂ ਗੱਲ ਕਰਦੇ ਨੇ ਇੱਕੋ ਹੀ ਕਿ ਭਾਈ ਤੁਹਾਡੇ ਇੱਥੇ ਵੀ ਛੇ ਗੁੱਟ ਨੇ ਜੋ ਆਪੋ ਵਿੱਚ ਲੱਤਾਂ ਖਿੱਚ ਰਹੇ ਨੇ, ਸਾਨੂੰ ਨਹੀਂ ਪਤਾ ਕਿਹੜਾ ਸਹੀ ਹੈ ਕਿਹੜਾ ਗਲਤ ਹੈ। ਅਸੀਂ ਇੱਕ 'ਤੇ ਯਕੀਨ ਕਰਦੇ ਹਾਂ ਕਿ ਹਾਂਜੀ ਇਹਨਾਂ ਨੂੰ ਮਾਣ ਮਿਲਣਾ ਚਾਹੀਦਾ, ਬਹੁਤ ਉੱਚੀ ਸੁੱਚੀ ਸੋਚ ਹੈ, ਪਰ ਦੂਜਾ ਆ ਕੇ ਕਹਿ ਦਿੰਦਾ ਇਹ ਗਲਤ ਹੈ, ਤੀਜਾ ਫਿਰ ਉਸ ਨੂੰ ਵੀ ਗਲਤ ਕਹਿੰਦਾ। ਤਾਂ ਅਸੀਂ ਮਾਰ ਹੀ ਇੱਥੇ ਖਾ ਰਹੇ ਹਾਂ, ਅਸੀਂ ਇਕਜੁੱਟ ਹੋ ਨਹੀਂ ਸਕੇ। ਅਸੀਂ ਇੱਕ ਦੂਜੇ ਨੂੰ ਖਿੱਚ ਕੇ ਥੱਲੇ ਲਿਆਉਣ 'ਚ ਜ਼ਿਆਦਾ ਜ਼ੋਰ ਲਾਇਆ ਹੋਇਆ। ਅੱਜ ਵੀ ਜਿੰਨੇ ਕੁ ਅਸੀਂ ਗਿਣਤੀ ਦੇ ਬੈਠੇ ਹਾਂ, ਉਹਨਾਂ 'ਚੋਂ ਇੱਕ ਵੀ ਘੱਟ ਨਹੀਂ ਹੈ, ਕੋਈ ਇੱਕ ਨਹੀਂ ਘੱਟ। ਆਪਣੇ ਆਪ ਵਿੱਚ ਸੰਪੂਰਨ ਸੰਸਥਾ ਸਾਨੂੰ ਕਹਿ ਦਿੱਤਾ ਗਿਆ, ਅਸੀਂ ਇੰਨੇ ਕੁ ਜੋਗੇ ਹਾਂ। ਕਿਤੇ ਇਕੱਲਾ ਛੱਡ ਦਿਓ ਨਾ, ਅਸੀਂ ਉਹ ਵੀਰਾਨ ਥਾਂ ਵੀ ਬਾਗਬਾਨ ਬਣਾ ਦਿਆਂਗੇ। ਬਹੁਤ ਵਧੀਆ ਸਾਡੇ ਇੱਕ ਇੱਕ ਨੂੰ ਇਹ ਗੁਰ ਹੈ। ਮਾਰ ਸਿਰਫ ਇਹੋ ਹੈ ਕਿ ਅਸੀਂ ਨਾ ਆਪਣੀ ਜ਼ਬਾਨ ਬਚਾ ਸਕੇ, ਕਿਉਂਕਿ ਸਾਡੇ 'ਚ ਸਾਂਝ ਨਹੀਂ ਹੈ। ਅੱਜ ਖਿਮਾ ਕਰਿਓ ਜੇ ਅਸੀਂ ਸਿਰਫ ਪੰਜ ਜਥੇਦਾਰ ਸਾਹਿਬ ਹੀ ਖੜ੍ਹੇ ਕਰ ਦਈਏ। ਮੈਂ ਅੱਜ ਇਹਨਾਂ ਦੇ ਬਾਬਤ ਹੀ ਸਵਾਲ ਪੁੱਛਣਾ ਚਾਹੁੰਦੀ ਹਾਂ, ਸਾਡੇ ਚੋਂ ਕਿੰਨੇ ਜਣੇ ਸਨ ਜਿਹੜੇ ਹੀਆ ਦਿਖਾ ਕੇ ਖੜ੍ਹੇ ਹੋਏ ਹੁੰਦੇ, ਨਿੱਤਰੇ ਹੁੰਦੇ ਕਿ ਇਹਨਾਂ ਨਾਲ ਜੋ ਵੀ ਹੋਇਆ ਮਾੜਾ ਹੋਇਆ, ਇਹ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਅਸੀਂ ਆਪਣੀ ਅਣਖ ਕਿਤੇ ਦੱਬ ਚੁੱਕੇ ਹਾਂ। ਅੱਜ ਵੀ ਜੇ ਅਸੀਂ ਕੁਛ ਵੀ ਕਰਨਾ ਚਾਹੁੰਦੇ ਹਾਂ, ਤਲਵਾਰਾਂ ਦੀ ਲੋੜ ਨਹੀਂ ਹੈ, ਸਿਰਫ ਸਾਨੂੰ ਆਪਣੇ ਮਨ ਅੰਦਰਲੀ ਹਿੰਮਤ ਜਗਾਉਣ ਦੀ ਲੋੜ ਹੈ। ਉਹ ਹੈਗੀ ਹੈ, ਬਾਹਰੋਂ ਨਹੀਂ ਆਉਣੀ, ਖੜ੍ਹੇ ਹੋਣਾ, ਪਰ ਗੱਲ ਉੱਥੇ ਹੀ ਮੁੱਕਣੀ ਜੇ ਕਿ ਜੇ ਤਾਂ ਅਸੀਂ ਇੱਕ ਦੂਜੇ ਦੀਆਂ ਲੱਤਾਂ ਹੀ ਖਿੱਚ ਕੇ ਅਗਾਂਹ ਲੰਘਣਾ, ਫਿਰ ਕੁਝ ਹਾਸਲ ਨਹੀਂ ਹੋਣਾ। ਕਿਉਂਕਿ ਅਸੀਂ ਤਾਂ ਸਾਨੂੰ ਸਾਡੇ ਬਾਰੇ ਸਪਸ਼ਟ ਗੁਰਬਾਣੀ 'ਚ ਲਿਖਿਆ, ਅਸੀਂ ਉਹ ਮੂਰਖ ਹਾਂ, ਕੇਤੇ ਲੈ ਲੈ ਮੁਕਰ ਪਾਏ, ਕੇਤੇ ਮੂਰਖ ਖਾਈ ਖਾਏ। ਉਸੇ ਪਰਮਾਤਮਾ ਦਾ ਦਿੱਤਾ ਅਸੀਂ ਉਸੇ ਨੂੰ। ਜਾਓ ਗੁਰਦੁਆਰਿਆਂ 'ਚ, ਹਕੀਕਤ ਆ, ਹਜ਼ਾਰਾਂ ਦੀ ਗਿਣਤੀ 'ਚ ਮੈਂ ਗੁਰੂ ਘਰਾਂ 'ਚ ਜਾ ਚੁੱਕੀ ਹਾਂ। ਲਿਸਟ ਦੇ ਰੋਲ ਖੁੱਲ੍ਹਦੇ ਨੇ, ਮੈਂ ਦਸ ਰੁਪਏ ਟੇਕੇ, ਮੈਂ ਪੰਜਾਹ ਟੇਕੇ, ਮੈਂ ਸੌ ਟੇਕੇ, ਮੈਂ ਦੋ ਸੌ ਟੇਕੇ।
ਅਸੀਂ ਇੰਨੇ ਕੁ ਗਿਰ ਚੁੱਕੇ ਹਾਂ ਅੰਦਰੋਂ, ਅਸਲੀਅਤ ਵੇਖਣਾ ਸਿੱਖੀਏ ਕਿ ਅਸੀਂ ਗੁਰੂ ਤੋਂ ਮੰਗਿਆ, ਮੰਨਦੇ ਹਾਂ ਤੇਰੇ ਵੱਲੋਂ ਹੀ ਦਿੱਤਾ, ਪਰ ਅਸੀਂ ਫਿਰ ਵੀ ਤੈਨੂੰ ਖਵਾਉਣ ਜੋਗੇ ਹਾਂ, ਤੈਨੂੰ ਦਸ ਰੁਪਏ ਟੇਕ ਤੇ ਸਾਡਾ ਨਾਮ ਅਨਾਉਂਸ ਕੀਤਾ ਜਾਏ। ਇਹ ਅਸਲੀਅਤ ਹੈ ਸਾਡੀ। ਜਿਸ ਦਿਨ ਆਪਣਾ ਮੈਂ ਤਿਆਗ ਦੇਵਾਂਗੇ, ਹਉਮੈ ਤਿਆਗ ਦੇਵਾਂਗੇ, ਉੱਦਣ ਇਕੱਠੇ ਹੋਏ ਤਾਂ ਸਾਡੇ ਚੋਂ ਇੱਕ ਵੀ ਲਿਸ਼ਕ ਕੇ ਦਿਸੇਗਾ। ਬੇਨਤੀ ਮੇਰੀ ਇਹੋ ਹੈ ਕਿ ਜਿਸ ਨਿਮਰਤਾ ਸਾਦਗੀ ਨਾਲ ਸਾਡੇ ਕੋਲ ਐਗਜ਼ਾਮਪਲ ਹੈ, ਜੇ ਅਸੀਂ ਉਹਨਾਂ ਤੋਂ ਹੀ ਸੇਧ ਲੈ ਲਈਏ ਕਿ ਉਹਨਾਂ ਨੇ ਆਪਣਾ ਆਪ ਮਾਰਿਆ ਸੀ, ਮੈਂ ਖਤਮ ਕੀਤੀ ਸੀ, ਕਿਸੇ ਹੋਰ ਲਈ ਜੀਣਾ ਸਿੱਖਿਆ ਸੀ, ਇੰਨੇ ਕੁ ਢੰਗ ਸਿੱਖ ਲਈਏ, ਆਪਣੀ ਮੈਂ ਮੁਕਾ ਲਈਏ, ਉਸ ਦਿਨ ਸਿੱਖੀ ਕਿਤੇ ਨਹੀਂ ਜਾਣੀ, ਨਾ ਸਿੱਖ ਕਿਤੇ ਜਾਣਗੇ। ਬਹੁਤ ਧੰਨਵਾਦ।